ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੋਗੇ। ਤੇ ਸੋ ਅੱਜ ਇੱਕ ਗੱਲ ਕਰਨੀ ਬਹੁਤ ਜ਼ਰੂਰੀ ਸੀ, ਲਾਜ਼ਮੀ ਸੀ, ਕਿਉਂਕਿ ਕਾਫੀ ਪਿਛਲੇ ਦਿਨਾਂ ਤੋਂ ਨਾ ਪਿੰਡ ਤਲਵਣ ਦੇ ਵਿੱਚ ਇੱਕ ਸ਼ੇਰ ਦੀ ਅਫਵਾਹ, ਇੱਕ ਚੀਤੇ ਦੀ ਅਫਵਾਹ ਸੀ, ਜੋ ਇੱਕ ਪਾਠੀ ਵੱਲੋਂ ਫੈਲਾਈ ਗਈ ਸੀ। ਅੱਜ ਮੈਂ ਸਿਰਫ ਤੁਹਾਨੂੰ ਇੱਕ ਛੋਟੀ ਜਿਹੀ ਇੰਪੋਰਟੈਂਟ ਵੀਡੀਓ ਵਾਸਤੇ ਗੱਲ ਕਰ ਰਿਹਾ, ਕਿਉਂਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਰੇ ਜਣੇ ਵੀਡੀਓ ਦੇਖਿਓ ਤੇ ਘੱਟੋ ਘੱਟ ਇਸ ਵੀਡੀਓ ਨੂੰ ਜ਼ਿਆਦਾ ਨਹੀਂ ਤਾਂ ਘੱਟੋ ਘੱਟ 1000 ਬੰਦੇ ਤੱਕ ਤਾਂ ਸ਼ੇਅਰ ਕਰਨਾ ਲਾਜ਼ਮੀ ਆ, ਤਾਂ ਹੀ ਉਹ ਪਿੰਡਾਂ ਦੇ ਵਿੱਚ ਥੋੜ੍ਹੀ ਜਾਗਰੂਕਤਾ ਆਊਗੀ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਇਸ ਟਾਈਮ ਇੰਨਾ ਸਹਿਮ ਦਾ ਮਾਹੌਲ ਬਣਿਆ ਹੋਇਆ ਆ, ਕਿਉਂਕਿ ਕੋਈ ਚੀਤਾ, ਕੋਈ ਸ਼ੇਰ ਹੈ ਨਹੀਂ, ਪਰ ਫਿਰ ਵੀ ਲੋਕਾਂ ਨੇ ਪਿੰਡਾਂ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰਾ ਕਰਾ ਕੇ, ਇੰਨਾ ਕੁ ਫੇਕ ਵੀਡੀਓ ਫੇਸਬੁੱਕਾਂ ਤੇ ਪਾ ਪਾ ਕੇ ਬਹੁਤ ਜਿਹੜੀ ਇੱਕ ਮਤਲਬ ਇੱਕ ਅਲੱਗ ਹੀ ਇੱਕ ਮਤਲਬ ਵਾਈਬ ਜਿਹੜੀ ਬਣਾਈ ਹੋਈ ਆ ਵੀ ਚੀਤਾ ਹੈਗਾ, ਚੀਤਾ ਹੈਗਾ, ਬਟ ਇੱਦਾਂ ਦੀ ਕੋਈ ਗੱਲ ਨਹੀਂ। ਤਲਵਣ ਪਿੰਡ ਦੇ ਵਿੱਚ ਕਾਫੀ ਪਿਛਲੇ ਦਿਨਾਂ 'ਚ ਚੀਤੇ ਦੀਆਂ ਆਵਾਜ਼ਾਂ ਆ ਰਹੀਆਂ ਸੀਗੀਆਂ। ਉਸ ਦੀ ਜਦੋਂ ਅਸੀਂ ਪੜਤਾਲ ਕਰਨੀ ਸ਼ੁਰੂ ਕੀਤੀ, ਕੁਝ ਜਿਹੜੇ ਇਸ ਜੰਗਲਾਤ ਵਿਭਾਗ ਦੇ ਸੀਗੇ, ਫੋਰੈਸਟ ਰੇਂਜਰ ਸੀਗੇ, ਉਹ ਆਏ ਸਾਡੇ ਕੋਲ। ਉਹਨਾਂ ਨਾਲ ਅਸੀਂ ਜਦੋਂ ਪੂਰੀ ਛਾਣਬੀਣ ਕੀਤੀ ਪੂਰੇ ਇਲਾਕੇ ਦੀ, ਤਾਂ ਸਾਨੂੰ ਕਿਤੇ ਵੀ ਚੀਤੇ ਦੇ ਕੋਈ ਵੀ ਨਿਸ਼ਾਨ ਪੈਰਾਂ ਦੇ ਜਾਂ ਕੋਈ ਵੀ ਉਹਦੇ ਲੱਛਣ ਸਾਨੂੰ ਨਹੀਂ ਮਿਲੇ, ਕਿਉਂਕਿ ਇਹਦੇ ਚੀਤੇ ਦੇ ਸਭ ਤੋਂ ਵੱਡੀ ਗੱਲ ਆ, ਲੱਛਣ ਕੁਛ ਇਦਾਂ ਦੇ ਨੇ ਵੀ ਜਿਸ ਇਲਾਕੇ ਦੇ ਵਿੱਚ ਚੀਤਾ ਹੁੰਦਾ ਆ, ਉਸ ਇਲਾਕੇ ਦੇ ਵਿੱਚ ਇੱਕ ਵੀ ਕੁੱਤਾ ਜੀਂਦਾ ਨਹੀਂ ਰਹਿੰਦਾ, ਕਿਉਂਕਿ ਕੁੱਤਾ ਇਹਦਾ ਉਹ ਇੰਨਾ ਕੁ ਤਕੜਾ ਵੈਰੀ ਆ, ਮੰਨ ਲਓ ਜਿਵੇਂ ਆਪਾਂ ਮੈਕਡੋਨਲਡ 'ਚ ਬਰਗਰ ਖਾਣ ਜਾਂਦੇ ਆ, ਚੀਤਾ ਉਵੇਂ ਕੁੱਤੇ ਹੀ ਖਾਂਦਾ ਆ। ਜਿੱਥੇ ਵੀ ਚੀਤਾ ਹੋਵੇ, ਉਸ ਇਲਾਕੇ ਦੇ ਵਿੱਚ ਤੁਹਾਨੂੰ ਕੁੱਤੇ ਨਹੀਂ ਲੱਭਣੇ। ਤੇ ਹੁਣ ਬੇਨਤੀ ਜਿਹੜੀ ਕਰਨੀ ਆ, ਸਭ ਤੋਂ ਜ਼ਰੂਰੀ ਇਹ ਆ ਵੀ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਹੋ ਰਹੀਆਂ ਨੇ, ਪਿੰਡਾਂ ਵਿੱਚ ਫੇਕ ਵੀਡੀਓਜ਼ ਵਾਇਰਲ ਹੋ ਰਹੀਆਂ ਨੇ। ਕੋਈ ਕੁਝ ਪੱਤਰਕਾਰ ਜਿਹੜੇ ਬਿਨਾਂ ਸੋਚੇ ਸਮਝੇ ਵੀਡੀਓ ਫੋਟੋ ਲਾ ਕੇ ਅਖਬਾਰ ਦੀ ਇੱਕ ਕਟਿੰਗ ਬਣਾ ਬਣਾ ਕੇ ਲਾਈ ਜਾਂਦੇ ਨੇ, ਕੁਝ ਪੱਤਰਕਾਰ ਵੀਡੀਓ ਬਣਾ ਕੇ ਲਾਈ ਜਾਂਦੇ ਨੇ। ਪਲੀਜ਼ ਬੇਨਤੀ ਆ ਵੀ ਫੇਕ ਵੀਡੀਓਜ਼ ਦਾ ਇਹਦਾ ਜਿਹੜਾ ਦੌਰ ਹੈ, ਇਹਨੂੰ ਖਤਮ ਕਰ ਦਿਓ, ਕਿਉਂਕਿ ਫੇਕ ਜਿੰਨੀ ਵੀਡੀਓ ਤੁਸੀਂ ਬਣਾ ਰਹੇ ਹੋ, ਉਹਨਾਂ ਲੋਕਾਂ 'ਚ ਜ਼ਿਆਦਾ ਸਹਿਮ ਦਾ, ਡਰ ਦਾ ਮਾਹੌਲ ਬਣਿਆ ਆ। ਇਹਦਾ ਫਾਇਦਾ, ਇਸ ਡਰ ਦਾ ਫਾਇਦਾ ਜਿਹੜੇ ਕੁਝ ਸ਼ਰਾਰਤੀ ਅਨਸਰ, ਜਿਹੜੇ ਚੋਰ ਨੇ, ਉਹ ਲੈ ਰਹੇ ਨੇ। ਕਿਉਂਕਿ ਇਹੀ ਚੀਜ਼ ਤੁਹਾਨੂੰ ਅਸੀਂ ਦੱਸਣੀ ਚਾਹੁੰਦੇ ਹਾਂ, ਕਿਉਂਕਿ ਇਹ ਕੋਈ ਚੀਤਾ ਨਹੀਂ ਹੈਗਾ, ਕਿਉਂਕਿ ਹੁਣ ਤੱਕ ਪਿੰਡ ਤਲਵਣ ਦੇ ਵਿੱਚ 3 ਦਿਨ ਚੀਤੇ ਦੀ ਆਵਾਜ਼ਾਂ ਆਉਂਦੀਆਂ ਰਹੀਆਂ, ਸ਼ੇਰ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ, ਪਰ ਅਜੇ ਤੱਕ ਇੱਕ ਵੀ ਜਾਨਵਰ ਇੱਥੇ ਮਿਸਿੰਗ ਨਹੀਂ ਹੈਗਾ, ਇੱਕ ਵੀ ਕੋਈ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਇਆ ਤੇ ਕਿਸੇ ਨੂੰ ਦਿਖਿਆ ਤੱਕ ਨਹੀਂ। ਸਭ ਤੋਂ ਵੱਡੀ ਗੱਲ ਆ, ਕਿਸੇ CCTV footage ਦੇ ਵਿੱਚ ਨਹੀਂ ਆਇਆ। ਬਾਕੀ ਜਾਣਕਾਰੀ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਦੇਵਾਂਗੇ। ਤਾਂ ਸਭ ਤੋਂ ਜ਼ਰੂਰੀ ਗੱਲ ਆ, ਜਿਹੜੇ ਲੋਕ ਆਪਣੇ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰਾ ਰਹੇ ਨੇ, ਉਹ ਸਾਵਧਾਨ ਹੋ ਜਾਣ। ਜਿਹੜੇ ਲੋਕ ਫੇਸਬੁੱਕ ਤੇ ਪੋਸਟਾਂ ਪਾ ਰਹੇ ਨੇ, ਉਹ ਸਾਵਧਾਨ ਹੋ ਜਾਣ, ਕਿਉਂਕਿ ਹੁਣ ਅਸੀਂ ਇਹਨਾਂ ਲੋਕਾਂ ਲਈ, ਜਿਹੜੇ ਲੋਕ ਫੇਕ ਵੀਡੀਓ ਬਣਾ ਕੇ, ਫੇਕ ਵੀਡੀਓ ਚੱਕ ਕੇ ਇੰਟਰਨੈਟ ਤੇ ਆਪਣੇ ਆਪ ਨੂੰ ਇੱਕ ਫੇਮਸ ਕਰਨ ਦੇ ਲਈ ਫੋਟੋ ਪਾਈ ਜਾਂਦੇ ਨੇ, ਵੀਡੀਓ ਪਾਈ ਜਾਂਦੇ ਨੇ, ਉਹਨਾਂ ਦੇ ਲਈ ਹੁਣ ਅਸੀਂ ਸ਼ਿਕੰਜਾ ਕੱਸਣਾ ਸ਼ੁਰੂ ਕਰ ਰਹੇ ਹਾਂ। ਕਿਉਂਕਿ ਜਿਹੜੇ ਵੀ ਲੋਕ ਹੁਣ ਫੇਸਬੁੱਕ ਦੇ ਉੱਤੇ ਵੀਡੀਓ ਪਾਊਗਾ, ਉਹਦੇ ਉੱਤੇ ਇੱਕ ਕੀ ਕਹਿੰਦੇ ਉਹਨਾਂ ਨੂੰ, ਇੱਕ ਪਰਚਾ ਦਰਜ ਕਰਵਾਇਆ ਜਾਣਾ, ਕਿਉਂਕਿ ਇੱਕ ਜਿਹੜੀ ਝੂਠੀ ਅਫਵਾਹ ਜਿਹੜੀ ਕਹਿ ਲਓ, ਝੂਠੀ ਅਫਵਾਹ ਫੈਲਾਉਣ ਦੇ ਲਈ ਜਿਹੜਾ ਬੰਦਾ ਝੂਠੀ ਅਫਵਾਹ ਫੈਲਾਊਗਾ, ਉਸ ਬੰਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਊ। ਤੇ ਦੂਸਰੀ ਵੱਡੀ ਗੱਲ, ਉਸ ਇਲਾਕੇ ਦੇ ਵਿੱਚ ਜਿਹੜੀ ਵੀ ਕੋਈ ਘਟਨਾ ਹੋਈ, ਚਾਹੇ ਉਹ ਚੋਰੀ ਦੀ ਘਟਨਾ ਹੋਵੇ ਜਾਂ ਕੋਈ ਕਿਸੇ ਹੋਰ ਚੀਜ਼ ਦੀ ਘਟਨਾ, ਤੇ ਉਹਦਾ ਜ਼ਿੰਮੇਵਾਰ ਉਹ ਬੰਦਾ ਖੁਦ ਹੋਏਗਾ ਜਿਹੜੇ ਬੰਦੇ ਨੇ ਪੋਸਟ ਪਾਈ ਆ, ਤੇ ਉਹਦਾ ਜਵਾਬ ਉਹਨੂੰ ਥਾਣੇ ਵਿੱਚ ਆ ਕੇ ਦੇਣਾ ਪਊਗਾ। ਕਿਉਂਕਿ ਮੇਨ ਚੀਜ਼ ਗੱਲ ਆ ਕਿ ਇਸ ਚੀਜ਼ ਦਾ, ਅਫਵਾਹਾਂ ਦਾ ਫਾਇਦਾ ਜਿਹੜੇ ਆ ਕੁਝ ਸ਼ਰਾਰਤੀ ਅਨਸਰ, ਕੁਝ ਚੋਰ ਇਹਦਾ ਫਾਇਦਾ ਲੈ ਰਹੇ ਨੇ। ਇਸ ਕਰਕੇ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਸ ਅਫਵਾਹਾਂ ਤੋਂ ਬਚੋ, ਕਿਉਂਕਿ ਇਸ ਏਰੀਆ ਦੇ ਵਿੱਚ ਕਿਤੇ ਵੀ ਚੀਤਾ, ਕਿਤੇ ਵੀ ਸ਼ੇਰ ਕੋਈ ਹੈ ਨਹੀਂ। ਕਿਉਂਕਿ ਬਾਕੀ ਤੁਹਾਨੂੰ ਜਿਹੜੀ ਪੂਰੀ ਡਿਟੇਲ ਵੀਡੀਓ ਅਸੀਂ ਕੱਲ੍ਹ ਸਵੇਰੇ ਮਾਰਨਿੰਗ ਅਪਲੋਡ ਕਰਾਂਗੇ, ਤੁਹਾਨੂੰ ਪਤਾ ਲੱਗ ਜੂ।
ਸਾਨੂੰ ਜਿਹੜੀਆਂ ਆਵਾਜ਼ਾਂ ਸੁਣ ਰਹੀਆਂ ਸੀ, ਉਹ ਆਵਾਜ਼ਾਂ ਕਾਹਦੀਆਂ ਸੀਗੀਆਂ, ਕਿਵੇਂ ਕੁਝ ਸ਼ਰਾਰਤੀ ਅਨਸਰ ਜਿਹੜੇ ਸੀ ਰਾਤਾਂ ਨੂੰ ਪਿੰਡਾਂ ਦੇ ਵਿੱਚ ਨਿਕਲਦੇ ਸੀ ਤੇ ਕਿਵੇਂ ਚੀਤੇ ਦੀ ਜਿਹੜੀ ਅਫਵਾਹ ਸੀਗੀ ਉਹ ਅੱਗੇ ਫੈਲਾਉਂਦੇ ਸੀ। ਇੱਕ ਸਾਡੇ ਪਿੰਡ ਦੇ ਛੋਟੇ ਜਿਹੇ ਇੱਕ ਪਾਠੀ ਦੀ ਛੋਟੀ ਜਿਹੀ ਗਲਤੀ ਦੇ ਕਾਰਨ ਇਲਾਕੇ ਦੇ ਵਿੱਚ ਇਸ ਟਾਈਮ ਸਹਿਮ ਦਾ ਮਾਹੌਲ ਬਣਿਆ ਪਿਆ ਆ। ਸਵੇਰ ਦੇ ਘੱਟੋ ਘੱਟ ਮੈਨੂੰ 10 ਪੱਤਰਕਾਰਾਂ ਦੇ ਭਾਈਆਂ ਭਰਾਵਾਂ ਦੇ ਫੋਨ ਆ ਚੁੱਕੇ ਨੇ, ਬਾਈ ਜੀ ਸ਼ੇਰ ਦੀ ਅਫਵਾਹ ਕਿਵੇਂ ਆ, ਸ਼ੇਰ ਕਿਵੇਂ ਆ? ਅਸੀਂ ਤਾਂ ਆਪ ਹੈਰਾਨ ਆ ਵੀ ਅੱਜ ਤੱਕ ਲਗਭਗ 8-10 ਦਿਨ ਹੋ ਚੱਲੇ ਆ ਤੇ ਸ਼ੇਰ ਵਿਚਾਰੇ ਨੇ ਕੁਝ ਵੀ ਚੀਜ਼ ਨਹੀਂ ਖਾਧੀ। ਬਾਈ ਵੀ ਪਲੀਜ਼ ਬੇਨਤੀ ਆ, ਜੇ ਕਿਸੇ ਨੂੰ ਮਿਲ ਗਿਆ ਸ਼ੇਰ ਤੇ ਰੋਟੀ ਰੂਟੀ ਜ਼ਰੂਰ ਖਿਲਾ ਦਿਓ, ਕਿਉਂਕਿ ਐਵੇਂ ਹੀ ਤੁਸੀਂ ਆਪਣੇ ਅੰਦਰ ਵੜ ਕੇ ਬਹਿ ਜਾਂਦੇ ਹੋ ਤੇ ਉਹ ਵਿਚਾਰੇ ਦਾ ਕੋਈ ਹਾਲ ਚਾਲ ਵੀ ਤੁਸੀਂ ਜਾ ਕੇ ਪੁੱਛ ਲਿਓ, ਬਾਹਲੀ ਗੱਲ ਆ ਤਾਂ, ਕਿਉਂਕਿ ਇੱਦਾਂ ਦਾ ਕੋਈ ਹੈ ਹੀ ਨਹੀਂ। ਇਸ ਕਰਕੇ ਇੱਕ ਬੇਨਤੀ ਆ ਵੀ ਜਿਹੜੇ ਵੀ ਲੋਕ ਅਫਵਾਹਾਂ ਉਡਾਉਣਗੇ, ਉਹ ਹੁਣ ਆਪਣਾ ਪੜਿਆ ਖੁਦ ਵਿਚਾਰ ਲੈਣ। ਉਹਦੇ ਉੱਤੇ ਜਿੰਨਾ ਵੀ ਇਲਾਕੇ ਦੇ ਵਿੱਚ ਜੇ ਕੋਈ ਚੋਰੀ ਹੁੰਦੀ ਆ, ਉਹ ਵੀ ਚੋਰੀ ਉਹਦੇ ਨਾਂ ਤੇ ਜਾਊਗੀ। ਤੇ ਦੂਸਰੀ ਗੱਲ ਆ ਸਭ ਤੋਂ ਵੱਡੀ ਵੀ ਜਿਹੜਾ ਹੋਰ ਵੀ ਜਿਹੜਾ ਕੋਈ ਕੰਮ ਕੀਤਾ ਜਾਊਗਾ, ਉਸ ਬੰਦੇ ਦੇ ਉੱਤੇ ਹੀ ਕਾਰਵਾਈ ਕਰਾਂਗੇ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।